ਪਹਿਲਾਂ ਇੱਥੇ ਕਨਵੈਨਸ਼ਨ ਕਰਾਈ ਸੀਗੀ ਨਸ਼ਿਆਂ ਦੇ ਖਿਲਾਫ, ਉਸ ਤੋਂ ਬਾਅਦ ਉਹ ਕਬੱਡੀ ਖਿਡਾਰੀਆਂ ਵਾਲਾ ਮਸਲਾ ਸੀਗਾ, ਜਿਹੜਾ ਹੁਣ ਮੀਤ ਹੇਅਰ ਬਣ ਕੇ ਆ ਰਿਹਾ ਕੈਂਡੀਡੇਟ, ਇਹਦੇ ਇਲਾਕੇ 'ਚ ਜੋ ਧੱਕੇਸ਼ਾਹੀਆਂ ਹੋਈਆਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਸ ਤਰੀਕੇ ਨਾਲ ਵਾਪਰ ਰਹੀਆਂ ਜਿਵੇਂ ਕੋਈ ਇਹ ਸਰਕਾਰ ਦਾ ਜਿਵੇਂ ਕੋਈ ਪ੍ਰਮਾਤਮਾ ਹੀ ਇਹਨਾਂ ਦੇ ਖਿਲਾਫ ਹੋ ਗਿਆ ਹੋਵੇ, ਕਿਉਂਕਿ ਧੋਖੇਬਾਜ਼ੀ ਬਹੁਤ ਵੱਡੀ ਕੀਤੀ ਹੈ। ਲੋਕ ਨਫ਼ਰਤ ਕਰਨ ਲੱਗੇ ਹੋਏ ਆ ਜਿਸ ਤਰ੍ਹਾਂ ਦੇ ਹਾਲਾਤ ਇਹਨਾਂ ਨੇ ਬਣਾਏ ਹੋਏ ਆ। ਧੰਦਾ ਹੀ ਜਿਹੜਾ ਰਾਜਨੀਤੀ ਦਾ ਤਾਂ ਮਰਗਾਂ ਭੋਗਾਂ ਤੇ ਵਿਆਹਾਂ ਤੇ ਚੱਲਦਾ, ਕੋਈ ਪੁੱਛਦਾ ਤਾਂ ਹੀ ਨਹੀਂ ਸੀਗਾ। ਮਰਗ ਤੇ ਆਏ ਅਗਲਾ ਕਹਿੰਦਾ ਅਫਸੋਸ ਤੇ ਵੇਲੇ ਗੱਲ ਨਹੀਂ ਕਰਨੀ, ਵਿਆਹ ਤੇ ਆਏ ਅਗਲਾ ਕਹਿੰਦਾ ਸ਼ਾਇਦ ਖੁਸ਼ੀ ਦਾ ਮੌਕਾ ਗੱਲ ਨਹੀਂ ਕਰਨੀ, ਤੇ ਵੋਟਾਂ ਤੋਂ ਬਿਨਾਂ ਕਿਤੇ ਆਉਂਦੇ ਨਹੀਂ ਇਹ।
ਇਹ ਘਟਨਾਕ੍ਰਮ ਵਾਪਰਨ ਤੋਂ ਪਹਿਲਾਂ ਵੀ ਤਿੰਨ ਚਾਰ ਵਿਧਾਇਕਾਂ ਨੂੰ ਘੇਰਾ ਪੈ ਗਿਆ, ਸਵਾਲ ਪੁੱਛੇ ਗਏ।
ਮੇਰਾ ਖਿਆਲ ਹੈ ਕਿ ਗੋਡਿਆਂ 'ਚ ਬੈਠਣਗੇ ਤੁਹਾਡੇ, ਜੇ ਨਹੀਂ ਬੈਠੇ ਤਾਂ ਖਹਿੜਾ ਛੁਡਾਉਣ ਵਾਸਤੇ। ਆਪਾਂ ਇਹਨਾਂ ਦੇ ਥੱਲੇ ਨਾ ਲੱਗੀਏ। ਇੱਕ ਬੜੀ ਚੰਗੀ ਸ਼ੁਰੂਆਤ ਤੁਹਾਡੇ ਤੋਂ ਹੋਈ ਹੈ। ਇੱਕ ਤਾਂ ਅਸੀਂ ਵਿਕਦੇ ਹਾਂ, ਇੱਕ ਅਸੀਂ ਦਬਾ ਲੈ ਜਾਂਦੇ ਹਾਂ, ਘੱਟੋ ਘੱਟ ਦਬਣ ਤੋਂ ਤਾਂ ਬਚੀਏ।
ਪਿੰਡ ਗੁੱਜਰਾਂ ਨਹੀਂ ਇਕੱਲਾ ਰਿਹਾ, ਹੁਣ ਕਈ ਪਿੰਡਾਂ 'ਚ ਅਸਰ ਦੇਖਣ ਨੂੰ ਮਿਲ ਰਿਹਾ ਹੈ। ਜ਼ਹਿਰੀਲੀ ਸ਼ਰਾਬ ਨੇ ਜਾਨਾਂ ਲਈਆਂ ਨੇ, ਪਰ ਇਸ ਦਾ ਮੁੱਖ ਤੌਰ ਤੇ ਜ਼ਿੰਮੇਵਾਰ ਕੌਣ ਹੈ? ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਨਾ ਤਾਂ ਕੋਈ ਲੀਡਰ ਔੜਦਾ ਤੇ ਨਾ ਹੀ ਪੁਲਿਸ ਪ੍ਰਸ਼ਾਸਨ ਕਹਿੰਦੇ ਸਹੀ ਢੰਗ ਨਾਲ ਕੰਮ ਕਰ ਰਿਹਾ, ਜਿਸ ਦੇ ਕਰਕੇ ਲੋਕ ਖੱਜਲ ਹੋ ਰਹੇ ਆ। ਸੰਗਰੂਰ ਆਉਣਾ ਪੈ ਗਿਆ, ਡੀਸੀ ਦਫ਼ਤਰ ਘੇਰਨਾ ਪੈ ਗਿਆ, ਪਰ ਹਾਲੇ ਕੁਝ ਵੀ ਸੁਣਿਆ ਨਹੀਂ ਜਾ ਰਿਹਾ, ਗੱਲ ਉੱਥੇ ਦੀ ਉੱਥੇ ਖੜੀ ਹੈ। ਇਸ ਮਾਮਲੇ ਦੇ ਉੱਤੇ ਮੇਰੇ ਨਾਲ ਹਾਜ਼ਰ ਨੇ, ਤੁਸੀਂ ਦੇਖ ਲਿਆ ਇਹਨਾਂ ਨੂੰ, ਔਰ ਹਰ ਮਸਲੇ ਦੇ ਉੱਤੇ ਬੋਲਦੇ ਆ, ਪਰ ਇਸ ਥਾਂ ਦੇ ਉੱਤੇ ਵੀ ਉਚੇਚੇ ਤੌਰ ਤੇ ਕਿਉਂ ਪੁੱਜੇ? ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਨਾਲ ਅਸੀਂ ਗੱਲ ਕਰਾਂਗੇ, ਕਿਵੇਂ ਸਮਝਦੇ ਆ ਮਾਮਲੇ ਨੂੰ। ਸਭ ਤੋਂ ਪਹਿਲਾਂ ਸੇਖੋਂ ਸਾਹਿਬ, ਇਸ ਦੇ ਉੱਤੇ ਮੈਂ ਪਹਿਲੀ ਟਿੱਪਣੀ ਲੈਣਾ ਚਾਹੁੰਦਾ ਕਿ ਜਿਹੜਾ ਸਾਰਾ ਘਟਨਾਕ੍ਰਮ ਹੋਇਆ, ਨਾ ਤੇ ਪਹਿਲੀ ਵਾਰੀ ਹੋਇਆ ਤੇ ਇਹ ਵੀ ਗੱਲ ਹੋ ਰਹੀ ਹੈ ਕਿ ਨਾ ਇਹ ਆਖਰੀ ਹੈ, ਕਿਉਂਕਿ ਜਿਹੜੇ ਢੰਗ ਨਾਲ ਸਿਸਟਮ ਚੱਲ ਰਿਹਾ। ਪਹਿਲੀ ਨਜ਼ਰੇ ਕਿਵੇਂ ਵੇਖਿਆ ਸਾਰੇ ਘਟਨਾਕ੍ਰਮ ਨੂੰ?
ਇੱਕ ਤਾਂ ਤੁਸੀਂ ਪਹਿਲਾਂ ਕੁਐਸਚਨ ਕੀਤਾ ਸੀ ਵੀ ਮੈਂ ਕਿਵੇਂ ਪਹੁੰਚਿਆ। ਮੈਂ ਇੱਥੇ ਤਕਰੀਬਨ ਛੇ ਮਹੀਨਿਆਂ ਤੋਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਵਿਚਰ ਰਿਹਾ ਹਾਂ। ਪਹਿਲਾਂ ਇੱਥੇ ਕਨਵੈਨਸ਼ਨ ਕਰਾਈ ਸੀਗੀ ਨਸ਼ਿਆਂ ਦੇ ਖਿਲਾਫ, ਉਸ ਤੋਂ ਬਾਅਦ ਉਹ ਕਬੱਡੀ ਖਿਡਾਰੀਆਂ ਵਾਲਾ ਮਸਲਾ ਸੀਗਾ, ਜਿਹੜਾ ਹੁਣ ਮੀਤ ਹੇਅਰ ਬਣ ਕੇ ਆ ਰਿਹਾ ਕੈਂਡੀਡੇਟ, ਇਹਦੇ ਇਲਾਕੇ 'ਚ ਜੋ ਧੱਕੇਸ਼ਾਹੀਆਂ ਹੋਈਆਂ, ਤੇ ਉਸ ਤੋਂ ਬਾਅਦ ਆਹ ਘਟਨਾ ਜਿਹੜੀ ਹੈਗੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਸ ਤਰੀਕੇ ਨਾਲ ਵਾਪਰ ਰਹੀਆਂ ਜਿਵੇਂ ਕੋਈ ਇਹ ਸਰਕਾਰ ਦਾ ਜਿਵੇਂ ਕੋਈ ਪ੍ਰਮਾਤਮਾ ਹੀ ਇਹਨਾਂ ਦੇ ਖਿਲਾਫ ਹੋ ਗਿਆ ਹੋਵੇ, ਕਿਉਂਕਿ ਧੋਖੇਬਾਜ਼ੀ ਬਹੁਤ ਵੱਡੀ ਕੀਤੀ ਹੈ। ਲੋਕਾਂ ਦੀਆਂ ਪਿੱਠਾਂ 'ਚ ਛੁਰੇ ਬਹੁਤ ਵੱਡੇ ਵੱਜੇ ਹੋਏ ਆ। ਲੋਕ ਇੱਕ ਤਾਂ ਦੁਖੀ ਹੁੰਦਾ, ਇੱਕ ਗੁੱਸੇ 'ਚ ਹੁੰਦਾ, ਇੱਕ ਨਫ਼ਰਤ 'ਚ ਹੁੰਦਾ। ਮੈਨੂੰ ਹਰ ਵਾਰ ਗੱਲ ਕਹਿਣੀ ਪੈਂਦੀ ਹੈ, ਲੋਕ ਨਫ਼ਰਤ ਕਰਨ ਲੱਗੇ ਹੋਏ ਆ ਜਿਸ ਤਰ੍ਹਾਂ ਦੇ ਹਾਲਾਤ ਇਹਨਾਂ ਨੇ ਬਣਾਏ ਹੋਏ ਆ। ਅੱਜ ਮੈਂ ਕਹਿੰਦਾ ਹੁੰਦਾ ਮਰਿਆਂ ਤੇ ਵੀ ਆਉਣੋਗੇ ਤੁਸੀਂ। ਧੰਦਾ ਹੀ ਜਿਹੜਾ ਰਾਜਨੀਤੀ ਦਾ ਤਾਂ ਮਰਗਾਂ ਭੋਗਾਂ ਤੇ ਵਿਆਹਾਂ ਤੇ ਚੱਲਦਾ, ਤੇ ਅੱਜ ਤੁਸੀਂ ਮਰਿਆਂ ਤੇ ਆਉਣ ਤੋਂ ਵੀ ਇਨਕਾਰੀ ਹੈ। ਕਾਰਨ ਤੁਹਾਡੇ ਕੋਲ ਜਵਾਬ ਕੋਈ ਨਹੀਂ ਹੈਗਾ। ਜੇ ਜਵਾਬ ਹੋਵੇ, ਕਿਉਂਕਿ ਸਵਾਲ ਆਉਣ ਲੱਗ ਪਏ। ਅੱਗੇ ਸੌਖਾ ਸੀ ਬਹੁਤ ਇਹਨਾਂ ਨੂੰ ਲਾਧੂਕਾ ਸਾਹਿਬ, ਕੋਈ ਪੁੱਛਦਾ ਤਾਂ ਹੀ ਨਹੀਂ ਸੀਗਾ। ਮਰਗ ਤੇ ਆਏ ਅਗਲਾ ਕਹਿੰਦਾ ਅਫਸੋਸ ਤੇ ਵੇਲੇ ਗੱਲ ਨਹੀਂ ਕਰਨੀ, ਵਿਆਹ ਤੇ ਆਏ ਅਗਲਾ ਕਹਿੰਦਾ ਸ਼ਾਇਦ ਖੁਸ਼ੀ ਦਾ ਮੌਕਾ ਗੱਲ ਨਹੀਂ ਕਰਨੀ, ਤੇ ਵੋਟਾਂ ਤੋਂ ਬਿਨਾਂ ਕਿਤੇ ਆਉਂਦੇ ਨਹੀਂ ਇਹ। ਹੁਣ ਆ ਵੋਟਾਂ ਤੋਂ ਬਿਨਾਂ ਆਉਣਾ ਪੈ ਰਿਹਾ, ਇੱਥੇ ਸਵਾਲਾਂ ਦੇ ਜਵਾਬ ਦੇਣੇ ਪੈਣੇ। ਜਵਾਬ ਲੈਣ ਵਾਸਤੇ ਸਾਡੇ ਵਰਗੇ ਬੰਦੇ ਇੱਥੇ ਫਿਰਦੇ ਆ ਜਿਨ੍ਹਾਂ ਨੇ ਸਭ ਕੁਝ ਪੁੱਛ ਲੈਣਾ।
ਇਹ ਘਟਨਾਕ੍ਰਮ ਵਾਪਰਨ ਤੋਂ ਪਹਿਲਾਂ ਵੀ ਤਿੰਨ ਚਾਰ ਵਿਧਾਇਕਾਂ ਨੂੰ ਘੇਰਾ ਪੈ ਗਿਆ, ਸਵਾਲ ਪੁੱਛੇ ਗਏ ਤੇ ਅੱਗੋਂ ਤਲਖੀ ਚ ਆ ਜਾਂਦੇ ਆ, ਜਵਾਬ ਨਹੀਂ ਦਿੱਤਾ ਜਾਂਦਾ। ਹੁਣ ਇਹ ਘਟਨਾਕ੍ਰਮ ਵਾਪਰਿਆ ਤੇ ਦਿੱਲੀ ਵੱਲ ਤਾਂ ਸਾਰਿਆਂ ਨੇ ਗੱਡੀਆਂ ਮੋੜ ਲਈਆਂ, ਪਰ ਇੱਥੇ ਨਹੀਂ ਦੌੜਿਆ।
ਮੈਂ ਯਾਦ ਹੈ ਮੈਨੂੰ, ਭੁਗਤ ਭੋਗੀ ਤੁਸੀਂ ਮੇਰੇ ਨਾਲ ਹੀ ਖੜੇ ਹੋ ਜੋ ਘਟਨਾ ਵਾਪਰੀ ਸੀ। ਪਰ ਹਾਲ ਹੁਣ ਕੀ ਹੈ? ਹੁਣ ਮਿੰਨਤਾਂ ਕਰਦੇ ਹੋਣਗੇ, ਮੈਨੂੰ ਤਾਂ ਨਹੀਂ ਪਤਾ, ਮੈਂ ਤੁਹਾਡੀ ਪਰਸਨਲ ਹੈ, ਪਰ ਮੇਰਾ ਖਿਆਲ ਹੈ ਕਿ ਗੋਡਿਆਂ 'ਚ ਬੈਠਣਗੇ ਤੁਹਾਡੇ, ਜੇ ਨਹੀਂ ਬੈਠੇ ਤਾਂ ਖਹਿੜਾ ਛੁਡਾਉਣ ਵਾਸਤੇ। ਪਰ ਮੈਂ ਪੱਤਰਕਾਰ ਭਾਈਚਾਰੇ ਨੂੰ ਵੀ ਬੜਾ ਅਪੀਲ ਕਰਦਾ ਕਿ ਆਪਾਂ ਇਹਨਾਂ ਦੇ ਥੱਲੇ ਨਾ ਲੱਗੀਏ। ਇੱਕ ਬੜੀ ਚੰਗੀ ਸ਼ੁਰੂਆਤ ਤੁਹਾਡੇ ਤੋਂ ਹੋਈ ਹੈ। ਜੇ ਬਲਵਿੰਦਰ ਸੇਖੋਂ ਨੂੰ ਉਹ ਮੰਤਰੀ ਫੋਨ ਨਾ ਕਰਦਾ ਤੇ ਅੱਜ ਮੈਂ ਇੱਥੇ ਨਾ ਖੜਾ ਹੁੰਦਾ। ਤੇ ਇਵੇਂ ਮੀਡੀਆ ਦੀ ਆਜ਼ਾਦੀ ਦਾ ਵੀ ਇੱਕ ਜਿਹੜਾ ਬਿਗਲ ਹੈ, ਉਹ ਛੋਟੇ ਭਾਈ ਤੇਰੇ ਕੋਲ ਵੱਜ ਸਕਦਾ। ਤੁਸੀਂ ਜੇ ਤਕੜੇ ਹੋ ਕੇ ਇਸ ਨੂੰ ਚੱਲੋਗੇ ਤੇ ਮੀਡੀਆ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਜਿਹੜੀ ਹੈ ਗੁਲਾਮੀ ਵਿੱਚੋਂ ਨਿਕਲ ਜੂਗਾ, ਕਿਉਂਕਿ ਬੜੀ ਤਰ੍ਹਾਂ ਦੀ ਗੁਲਾਮੀ ਹੁੰਦੀ ਹੈ। ਇੱਕ ਤਾਂ ਅਸੀਂ ਵਿਕਦੇ ਹਾਂ, ਇੱਕ ਅਸੀਂ ਦਬਾ ਲਏ ਜਾਂਦੇ ਹਾਂ। ਘੱਟੋ ਘੱਟ ਦਬਣ ਤੋਂ ਤਾਂ ਬਚੀਏ। ਇਸ ਕਰਕੇ ਇਹ ਜਿਹੜੇ ਹਾਲਾਤ ਬਣੇ ਆ, ਇਹ ਜੋ- ਜੋ ਵੀ ਮਤਲਬ ਅਗਾਂਹ ਹੋਣ ਵਾਲੇ ਅ, ਜਿਹੜਾ ਸਮਾਂ ਆ ਰਿਹਾ, ਕਿਉਂਕਿ ਇਲੈਕਸ਼ਨ ਆ ਗਏ ਉੱਧਰੋਂ, ਇਲੈਕਸ਼ਨ ਇੱਕ ਡਿਫਰੈਂਟ ਚੀਜ਼ ਆ ਗਈ ਨਾ। ਇਹ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਸੀ ਪ੍ਰੀਖਿਆਵਾਂ ਇਸ ਟਾਈਮ 'ਚ ਆ ਜਾਣਗੀਆਂ। ਫਿਰ ਮੈਂ ਇਹੋ ਹੀ ਕਹਿ ਰਿਹਾ ਕਿ ਜਵਾਬ ਇਹਨਾਂ ਕੋਲ ਹੈ ਹੀ ਕੋਈ ਨਹੀਂਗਾ। ਸਵਾਲ ਕਰਨ ਵਾਸਤੇ ਲੋਕ ਕਰਨ ਲੱਗ ਪਏ।
ਤੁਸੀਂ ਉਹਨਾਂ ਗਰੀਬ ਘਰਾਂ 'ਚ ਵੀ ਵਿਚਰੇ ਹੋਵੋਗੇ ਜਿਨ੍ਹਾਂ ਦੀਆਂ ਜਾਨਾਂ ਗਈਆਂ। ਇੱਕ ਤਾਂ ਦੋ ਸਕੇ ਭਰਾ ਕਹਿੰਦੇ ਚਲੇ ਗਏ। ਇੱਕ ਪੁਲਿਸ ਦੀ ਜਿਹੜੀ ਕੰਮ ਕਰਨ ਦੀ ਜਿਹੜੀ ਹੈ ਗ- ਗਤੀ ਹੈ ਜਾਂ ਜਿਹੜਾ ਢੰਗ ਹੈ, ਉਹਨੂੰ ਤੁਸੀਂ- ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਬਤੌਰ ਡੀਐਸਪੀ ਤੁਸੀਂ ਵੀ ਲੰਮਾ ਸਮਾਂ ਸੇਵਾ ਕੀਤੀ ਹੈ ਨਾ ਪੰਜਾਬ ਪੁਲਿਸ 'ਚ। ਜੋ ਪੁਲਿਸ ਨੇ ਹੁਣ ਤੱਕ ਦੱਸਿਆ, ਉਹਦੇ ਵਿੱਚ ਤੁਹਾਨੂੰ ਸੱਚਾਈ ਦੇ ਨੇੜੇ ਗੱਲਾਂ ਜਾਪਦੀਆਂ?
ਨਹੀਂ ਨਹੀਂ, ਪੁਲਿਸ ਨੇ ਜੋ ਦੱਸਣਾ ਹੈ, ਉਹ ਉਹਨਾਂ ਨੇ ਉਸ ਫੈ- ਉਹ ਫੈਕਟਸ ਦੱਸਣੇ ਜਿਹੜੇ ਉਹਨਾਂ ਨੂੰ ਦੱਸਣੇ ਜ਼ਰੂਰੀ ਹੈਗੇ। ਕੁਝ ਚੀਜ਼ਾਂ ਜਿਹੜੀਆਂ ਨਹੀਂ ਦੱਸਣ ਵਾਲੀਆਂ, ਉਹਨਾਂ ਨੇ ਇਸ ਕਰਕੇ ਲੁਕੋ ਲੈਣੀਆਂ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੁਣ ਨਹੀਂ ਦੱਸਿਆ ਜਾ ਸਕਦਾ।
ਕਿਸ ਤਰ੍ਹਾਂ ਦੀਆਂ ਗੱਲਾਂ ਲੁਕੋਈਆਂ ਜਾ ਰਹੀਆਂ ਹੋ ਸਕਦੀਆਂ?
ਇਸ ਤਰ੍ਹਾਂ ਕੋਈ ਨਾਮ ਜਿਹੜੇ ਹੈਗੇ ਆ, ਜੇ ਕੋਈ ਨਾਮਜ਼ਦ ਕੀਤੇ ਹੋਏ ਹੋਣ, ਉਹਨਾਂ ਨੂੰ ਅਜੇ ਡਿਸਕਲੋਜ਼ ਨਾ ਕਰਨਾ ਹੋਵੇ, ਇਹ ਜਿਹੀਆਂ ਗੱਲਾਂ ਤਾਂ ਨਾਰਮਲ ਹੁੰਦੀਆਂ। ਪਰ ਗੱਲ ਇਹ ਵੀ ਜਿਹੜੀ ਹੁਣ ਮੀਟਿੰਗ ਹੋਈ ਸੀ, ਉਹਦੇ 'ਚ ਮੈਂ ਵੀ ਉਹਦਾ ਪਾਰਟ ਸੀਗਾ ਤੇ ਮੈਂ ਦੇਖ ਲਿਆ ਸੀਗਾ ਕਿ ਜਿਹੜੀ ਇਹ ਤਿਆਰੀ ਹੈਗੀ ਹੈ ਪ੍ਰਸ਼ਾਸਨ ਦੀ, ਉਹ ਇਹੀ ਹੈ ਕਿ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਖਹਿੜਾ ਛੁਡਾ ਲਿਆ ਜਾਵੇ, ਕਿਸੇ ਨਾ ਕਿਸੇ ਤਰੀਕੇ ਨਾਲ ਸੰਸਕਾਰ ਕਰਾ ਦਿੱਤੇ ਜਾਣ। ਨਾ ਤਾਂ ਉਹ ਪਿੱਛੇ ਜਾਣ ਨੂੰ ਤਿਆਰ ਹੈ। ਮੈਂ ਸਵਾਲ ਕੀਤਾ ਸੀ, ਮੈਂ ਕਿਹਾ ਬੜੇ ਯੰਗ ਅਫਸਰ ਬੈਠੇ ਹੋ ਤੁਸੀਂ, ਇੱਕ ਨਵੀਂ ਪਿਰਤ ਪਾਓ, ਜਿਵੇਂ ਆਪਾਂ ਤੁਹਾਡੇ ਬਾਰੇ ਗੱਲ ਕਰ ਰਹੇ ਹਾਂ ਵੀ ਇਹਨੂੰ ਜੇ ਪਿੱਛੇ ਲੈ ਜਾਈਏ ਕਿਤੇ, ਤਿੰਨ ਸੌ ਮੌਤਾਂ ਹੋਈਆਂ ਸੀ, ਹੋਰ ਬੜੀ ਬੜੀ ਬਹੁਤ ਪ੍ਰੋਬਲਮ ਆਈ ਹੈ, ਚਿੱਟੇ ਦੀ ਗੱਲ ਕਰ ਲਈਏ, ਪਿੱਛੇ ਤਾਂ ਕੋਈ ਨਹੀਂ ਜਾਂਦਾ ਨਾ, ਕਿਉਂਕਿ ਪਿੱਛੇ ਪੋਲੀਟੀਕਲ ਬੌਸ ਹੁੰਦੇ ਆ।
ਪਰ ਲੋਕ ਪੁਰਾਣੀਆਂ ਗੱਲਾਂ ਪੱਟ ਕੇ ਲਿਆ ਰਹੇ ਆ, ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਆ ਕਿ ਜਦੋਂ ਤੁਸੀਂ ਆਪੋਜੀਸ਼ਨ 'ਚ ਹੁੰਦੇ ਸੀ ਤੇ ਆਹ ਕਹਿੰਦੇ ਸੀ, ਅੱਜ ਹੋਰ।
ਇਹ ਇਹੀ ਤਾਂ ਕਾਰਨ ਹੈ। ਹੁਣ ਕਿਹੜਾ ਮੂੰਹ ਲੈ ਕੇ ਆਉਣਗੇ ਇਹ? ਇੱਥੇ ਤਰਨ ਤਾਰਨ ਜਾ ਕੇ ਕਿਵੇਂ ਚੀਕਾਂ ਮਾਰਦਾ ਸੀ ਆਪ ਹਰਪਾਲ ਸਿੰਘ ਚੀਮਾ, ਆਪੋਜੀਸ਼ਨ ਦਾ ਲੀਡਰ ਸੀ ਉਦੋਂ, ਦੂਜੇ ਪਾਸੇ bhagwant mann, ਉਹ ਜਿਹੜਾ ਨ- ਕ- ਕਰੋਨਾ ਕਾਲ ਕਰਕੇ ਜਿਹੜਾ ਲੱਗਿਆ ਹੋਇਆ ਮੂੰਹ ਦੇ ਉੱਤੇ ਆਪਣਾ ਉਹ ਮਾਸਕ, ਤੇ ਜਿਹੜੀ ਗੱਲਬਾਤ ਹੈ ਉਹ ਤਾਂ ਸੁਣਦੀ ਹੈ ਲੋਕਾਂ ਨੂੰ। ਮਾਸਕ ਤਾਂ ਤੁਹਾਡੇ ਅੱਜ ਲਹਿ ਗਏ, ਮਾਸਕ ਤਾਂ ਜਿਹੜੇ ਅ, ਪਤਾ ਨਹੀਂ, ਮੈਂ ਇਹਦੇ ਬਾਰੇ ਉਹ ਟਿੱਪਣੀ ਉਹੋ ਜਿਹੀ ਨਹੀਂ ਕਰਨ ਚਾਹੁੰਦਾ, ਪਰ ਤੁਸੀਂ ਜਿਸ ਤਰ੍ਹਾਂ ਦੀਆਂ ਬੇਸ਼ਰਮੀਆਂ ਦੇ ਨਾਲ ਗਾਣੇ ਗਾਉਣ ਲੱਗੇ ਹੋਏ ਹੋ, ਨੱਚਣ ਲੱਗੇ ਹੋਏ ਹੋ, ਠੀਕ ਹੈ, ਇੱਕ ਪੰਜਾਬ ਨੂੰ ਥਾਂ ਥਾਂ ਤੇ ਰੰਗਲਾ ਪੰਜਾਬ ਲਿਖਿਆ ਹੋਇਆ ਸੀ, ਹੁਣ ਤਾਂ ਚਲੋ ਬੋਰਡ ਲਹਿ ਗਏ ਹੈ। ਕਿਹੜੇ ਰੰਗਾਂ 'ਚ ਪੰਜਾਬ ਰੰਗਿਆ? ਪੰਜਾਬ ਤਾਂ ਤੁਸੀਂ ਨੌਜਵਾਨੀ ਦੇ ਖੂਨ ਨਾਲ ਰੰਗਣਾ ਸ਼ੁਰੂ ਕਰ ਦਿੱਤਾ। ਹਰੇ ਭਰੇ ਦੀ ਗੱਲ ਤਾਂ ਕਿਤੇ ਰਹੀ ਨਹੀਂ ਹੈਗੀ। ਆ ਉਜੜ ਕੇ ਸਾਰਾ ਕੁਝ ਜਿਹੜਾ ਹੈ ਨਸ਼ੇ ਨਾਲ ਕੀ ਹਾਲਾਤ ਹੋਏ ਨੇ। ਆਹ ਸ਼ਰਾਬ ਦੀਆਂ ਗੱਲਾਂ, ਜੇ ਤਿੰਨ ਸੌ ਮੌਤਾਂ ਜਦੋਂ ਹੋਈਆਂ ਸੀਗੀਆਂ, ਉਹਦੇ 'ਚ ਈਡੀ ਦੀ ਰਿਪੋਰਟ ਬਣ ਗਈ ਸੀ, ਉਹਦੇ 'ਚ ਗਿਆਰਾਂ ਐਮਐਲਏ ਐਮਪੀ ਦੇ ਨਾਮ ਆ ਗਏ ਸੀ ਤੇ ਇਹਨਾਂ ਨੂੰ ਸਾਰਾ ਪਤਾ ਹੈ। ਉਹ ਦਿੱਲੀ 'ਚ ਪਈ ਹੈ, ਉਹਨੂੰ ਲੈ ਕੇ ਕਿੱਥੇ ਆਉਣਾ ਸੀ? ਜੇ ਉਹਦੇ ਦੀ ਜਾਂਚ ਹੋਈ ਹੁੰਦੀ, ਉਹਦੇ ਤੇ ਕੁਝ ਹੋਇਆ ਹੁੰਦਾ ਤੇ ਅੱਜ ਇਹ ਘਟਨਾ ਨਾ ਵਾਪਰਦੀ, ਕਿਉਂਕਿ ਉਹ ਹੀ ਫੈਕਟਰੀਆਂ ਚੱਲੀ ਜਾਂਦੀਆਂ, ਉਹੀ ਸਭ ਕੁਝ ਚੱਲੀ ਜਾਂਦਾ, ਕੁਝ ਨਹੀਂ ਹੈ। ਕਮਾਂਡ ਬਦਲ ਗਈ, ਅ, ਜਿਹੜੇ ਉਹ ਸੀਗੇ ਉਹ ਐਮਐਲਏ, ਹੁਣ ਉਹਨਾਂ ਦਾ ਹਿੱਸਾ ਬਦਲ ਗਿਆ। ਇਹ ਨਹੀਂ ਕਿ ਹੋਰ ਨਵੇਂ ਬੰਦੇ ਆਏ, ਇਹਨਾਂ ਦੇ ਹਿੱਸੇ ਬਦਲ ਗਏ।
ਅਰਵਿੰਦ ਕੇਜਰੀਵਾਲ ਦਾ ਇੱਕ ਦਾਅਵਾ ਵੀ ਸੀ, ਟਵੀਟ ਦੇ ਜ਼ਰੀਏ ਵੀ, ਤਕਰੀਰਾਂ 'ਚ ਵੀ ਗਰੰਟੀ ਵੀ ਦਿੱਤੀ ਗਈ ਸੀ ਕਿ ਵੀਹ ਹਜ਼ਾਰ ਕਰੋੜ ਦੇ ਕਰੀਬ, ਸ਼ਾਇਦ ਪੱਚੀ ਹਜ਼ਾਰ ਕਰੋੜ ਅਸੀਂ ਜਿਹੜਾ ਐਕਸਾਈਜ਼ ਤੋਂ ਇਕੱਠਾ ਕਰਨਾ, ਖਜ਼ਾਨਾ ਐਸੇ ਢੰਗ ਨਾਲ ਭਰਾਂਗੇ, ਕਰਜ਼ਾ ਕੁਰਜ਼ਾ ਤੇ ਉਹ ਜਾਊਗਾ ਪੰਡਾ ਪੁੰਡਾ। ਪਰ ਹੁਣ ਸ਼ਰਾਬ ਪਾਲਿਸੀ 'ਚ ਆ ਫਸ ਗਏ ਕਸੂਤੇ।
ਕੱਟੜ ਇਮਾਨਦਾਰੀ ਦਾ ਜਿਹੜਾ ਦਿੰਦੇ ਕਿਤੇ ਕੋਈ ਹੈ ਤਾਂ ਸਹੀ ਨਾ, ਕਿਤੇ ਕੋਈ ਸਵਰਗ ਨਰਕ ਵੀ ਤਾਂ ਹੈਗਾ ਹੀ ਹੈ। ਜਿਹੜੇ ਬੰਦੇ ਮਾੜਾ ਮੋਟਾ ਵੀ ਆਪਣੀ ਗੱਲ ਤੇ ਨਾ ਪੁੱਗਣ ਤੇ ਉਹਨੂੰ ਕੁਦਰਤ ਤਾਂ ਵੇਖਦੀ ਹੈ। ਅੱਜ ਕੀ ਹਾਲਾਤ ਹੋਈ ਹੈ, ਸਿਸੋਦੀਏ ਦੀ ਜ਼ਮਾਨਤ ਹੀ ਨਹੀਂ ਹੋਈਗੀ ਤੇ ਜ਼ਮਾਨਤ ਇਹਦੀ ਵੀ ਨਹੀਂ ਹੋਣੀ। ਲੱਖ ਭਾਵੇਂ ਆਪਾਂ ਪੋਲੀਟੀਕਲ ਗੱਲ ਕਰੀਏ ਵੀ ਅੱਜ ਇਹ ਹੈ ਉਹ ਹੈ, ਪੰਜਾਬ ਦੇ ਵਿੱਚ ਇਹਦਾ ਇੰਪੈਕਟ ਬਹੁਤ ਚੰਗਾ ਆ ਗਿਆ ਕਿਉਂਕਿ ਲੋਕ ਬਹੁਤ ਨਫ਼ਰਤ ਕਰਦੇ ਸੀ, ਲੋਕਾਂ ਨੇ ਖੁਸ਼ੀ ਮਨਾਈ ਹੈ। ਕੁਝ ਲੋਕ ਇਹੋ ਜਿਹੇ ਆ ਜਿਹੜੇ ਚੁੱਭਦੇ ਆ। ਆਪਾਂ ਥਾਂ ਥਾਂ ਲਿਖਿਆ ਵੇਖਦੇ ਸੀ ਸਾਰਾ ਪੰਜਾਬ ਕੇਜਰੀਵਾਲ ਦੇ ਨਾਲ, ਫਿਰ ਜਾਂ ਇੱਕ ਮੌਕਾ ਕੇਜਰੀਵਾਲ ਨੂੰ, ਔਰ ਦੋ ਸਾਲਾਂ ਦੇ ਵਿੱਚ ਤੂੰ ਕੀਤਾ ਕੀ? ਮੈਂ ਤਾਂ ਹੁਣ bhagwant mann ਨੂੰ ਕਹਿੰਦਾ ਵੀ ਹੁਣ ਤਾਂ ਜੇਲ੍ਹ 'ਚ ਬੈਠਾ ਇਹ, ਹੁਣ ਹੀ ਤੂੰ ਪੰਜਾਬ ਦਾ ਪੁੱਤ ਬਣ ਲਾ ਓਨਾ ਚਿਰ ਜਿੰਨਾ ਚਿਰ ਨਹੀਂ ਹੁਣ ਤੱਕ ਤਾਂ ਤੈਨੂੰ ਨਹੀਂ ਬਣਨ ਦਿੱਤਾ। ਪਹਿਲੇ ਦਿਨ ਤੂੰ ਸਹੁੰ ਚੱਕੀ ਨਹੀਂ ਸੀ, ਗੋਡੇ ਇਹਦੇ ਪਹਿਲਾਂ ਫੜ ਲਏ ਸੀ ਜਾ ਕੇ, ਸਾਰੀ ਦੁਨੀਆ ਨੇ ਵੇਖੇ ਹੋਏ। ਅੱਜ ਤਾਂ ਇਹਦੇ ਗੋਡੇ ਜਿਹੜੇ ਜੇਲ੍ਹ 'ਚ ਗਏ ਆ, ਅੱਜ ਤਾਂ ਇਹ ਗੱਡੀਆਂ ਜਿਹੜੀਆਂ ਭੱਜ ਰਹੀਆਂ ਉੱਥੇ ਦਿੱਲੀ ਨੂੰ ਉਹਦੀ ਚਾਪਲੂਸੀ ਕਰਨ, ਜੁੱਤੀਆਂ ਚੱਟਣ ਵਾਸਤੇ ਕੇਜਰੀਵਾਲ ਦੀਆਂ, ਉਹ ਇੱਥੇ ਨਹੀਂ ਆ ਸਕਦੀਆਂ।
ਪਰ ਉਹ ਤਾਂ ਕਹਿੰਦੇ ਡੈਮੋਕ੍ਰੇਸੀ ਦਾ ਕਤਲ ਹੋ ਗਿਆ।
ਤਿੰਨ ਮੰਤਰੀ ਆਹੋ, ਜਦੋਂ ਇਹਨਾਂ ਤੇ ਪ੍ਰੋਬਲਮ ਆਉਂਦੀ ਹੈ, ਇਹੀ ਕੇਜਰੀਵਾਲ ਕਹਿੰਦਾ ਹੁੰਦਾ ਸੀਗਾ ਕਿ ਪਹਿਲਾਂ ਜਿਹੜਾ ਅਰੈਸਟ ਹੋਣੀ ਚਾਹੀਦੀ ਹੈ, ਫਿਰ ਜਿਹੜਾ ਹੈਗਾ ਕਾਰਵਾਈ ਹੋਣੀ ਚਾਹੀਦੀ ਹੈ। ਇਹੀ ਆਪ ਕਹਿੰਦਾ ਸ਼ੀਲਾ ਦੀਕਸ਼ਤ ਦੇ ਮਾਮਲੇ 'ਚ ਵੀ ਉਹ ਤੋਂ ਬਾਅਦ ਤਾਂ ਕੁਝ ਬਣਦਾ ਹੀ ਨਹੀਂ। ਤੁਹਾਡੀ ਵਾਰੀ ਹੁਣ ਕੀ ਹੋ ਗਿਆ? ਇਹ ਤਿੰਨ ਮੰਤਰੀ ਹੈ, ਤੁਸੀਂ ਇਸ ਗੱਲ ਦੀ ਇਕੱਲੀ ਉਹਦੀ ਗੱਲ ਨਾ ਕਰੋ ਇਹਦੇ ਬਰਨਾਲੇ ਦੇ। ਇਹ ਤਿੰਨ ਮੰਤਰੀ ਤੇ ਚੌਥਾ ਜਿਹੜਾ ਹੈਗਾ ਸੀਐਮ, ਇਹ ਚਾਰ ਬੰਦੇ ਡਾਇਰੈਕਟਲੀ ਇਸ ਜ਼ਿਲ੍ਹੇ ਦੇ ਜ਼ਿੰਮੇਵਾਰ ਨੇ। ਜਿਹੜਾ ਅਮਨ ਅਰੋੜਾ, ਇਹਦੀਆਂ ਵਧੀਕੀਆਂ, ਠੀਕ ਹੈ, ਇਹਦੇ ਏਰੀਏ 'ਚ ਵੀ ਹੁਣ ਇੱਕ ਪਿੰਡ ਆ ਗਿਆ, ਉਹ ਉਹ ਕਿੰਨੇ, ਹਾਂ ਉਹਦੇ 'ਚ ਕਿੰਨੀਆਂ ਲਾਸ਼ਾਂ ਆ ਗਈਆਂ, ਪਰਮਾਤਮਾ ਕਰੇ ਹੋਰ ਨਾ ਹੋਣ। ਹੋਰ ਇੱਥੇ ਜਿਹੜੇ ਝੂਠੇ ਪਰਚੇ ਦਰਜ ਕਰਾਉਣ ਲੱਗੇ ਹੋਏ ਆ ਇਹ, ਉਹ ਮੀਤ ਹੇਰ ਹੁਣ ਕੈਂਡੀਡੇਟ ਬਣ ਕੇ ਆ ਗਿਆ। ਬੇਸ਼ਰਮੀ ਵੇਖੋ, ਅੱਜ ਸਵੇਰ ਦੇ ਵਿੱਚ ਇੱਕ ਰੀਲ ਚੱਲ ਰਹੀ ਹੈ ਜਿਹਦੇ ਵਿੱਚ ਉਹਨੇ ਲਿਖਿਆ ਵੀ ਜੱਟ ਖੁੱਤੀਆਂ ਪਾਉਣ ਨੂੰ ਤਿਆਰੀ ਹੈ, ਦੁਬਾਰਾ ਖੁੱਤੀਆਂ ਪਾਉਣ ਨੂੰ ਵੀ ਦੁਬਾਰਾ ਜਿੱਤਣਾ ਹੈ। ਖੁੱਤੀਆਂ ਤਾਂ ਪਾਉਣਗੇ ਕਿ ਥੋੜੀਆਂ ਇਹ ਸੰਗਰੂਰ ਵਾਲੇ, ਤੁਸੀਂ ਆਓ ਤਾਂ ਸਹੀ ਜਰਾ। ਅੱਜ ਇੱਥੇ ਸੱਤਰ ਵਿਛੇ ਹੋਏ ਆ ਤੇ ਉੱਥੇ ਤੁਸੀਂ ਭੰਗੜੇ ਪਾ ਰਹੇ ਆ, ਤੁਹਾਡੀਆਂ ਗੱਡੀਆਂ ਕਾਫਲਿਆਂ ਦੀਆਂ ਫੋਟੋਆਂ ਲਾ ਕੇ ਦੱਸ ਕੀ ਰਹੇ ਲੋਕ ਤੁਹਾਨੂੰ ਨਫ਼ਰਤ ਕਰਦੇ ਆ, ਜਾਗ ਲਓ। ਹਾਲਾਂਕਿ ਇੱਕ ਫੋਟੋ ਆਈ ਸੋਸ਼ਲ ਮੀਡੀਆ ਜਿਹਦੇ ਸਿਰ ਫੜ ਕੇ ਬੈਠਾ ਹੈ, ਠੀਕ ਹੈ, ਕਿ ਅਸਲੀ ਸੱਚਾਈ ਤਾਂ ਹੋਰ ਹੈ, ਪਰ ਸੋਸ਼ਲ ਮੀਡੀਆ ਤੇ ਇਹ ਜਿਹੇ ਗਾਣੇ ਵਿਖਾਇਆ ਲੋਕ ਨਫ਼ਰਤ ਕਰਦੇ ਆ। ਅੱਜ ਲੋੜ ਲੋਕਾਂ ਨੂੰ ਜਿਹੜਾ ਮੋਢਿਆਂ ਦੀ, ਜਿੱਥੇ ਉਹਨਾਂ ਨੇ ਆਪਣਾ ਸਿਰ ਰੱਖਣਾ ਸੀਗਾ, ਰੋਣ ਰੋਂਦੇ ਹੋਏ ਸਿਰ ਰੱਖਣੇ ਸੀ, ਤੇ ਤੁਸੀਂ ਤਾਂ ਉਹਨਾਂ ਦੇ ਸੱਥਰਾਂ ਤੇ ਵੀ ਆਉਣਗੇ।
ਇਨਸਾਫ ਤਾਂ ਚਲੋ ਸੱਤਾ ਧਿਰ ਨੇ ਦੇਣਾ ਹੁੰਦਾ, ਪ੍ਰਸ਼ਾਸਨ ਨਾਲ ਮਿਲ ਕੇ ਆਪਣੀ ਕਮਾਂਡ ਦੇ ਕੇ ਵੀ ਦੁੱਧ ਦਾ ਦੁੱਧ ਕਰ ਦਿਓ, ਪਾਣੀ ਦਾ ਪਾਣੀ ਕਰ ਦਿਓ, ਜੇ ਸੱਚੀ ਨੀਅਤ ਨਾਲ ਕਰੇ। ਪਰ ਜਿੱਥੇ ਘੇਰਿਆ ਜਾਣਾ ਹੈ, ਇੱਕ ਤਾਂ ਇੱਕ ਮੀਡੀਆ ਦੇ ਬਹੁਤ ਸਾਰੇ ਘੱਟ ਅਦਾਰੇ ਰਹਿ ਗਏ ਜਿਹੜੇ ਸਵਾਲ ਕਰਨ ਵਾਲੇ, ਉਹ ਸਾਰੇ ਲੋਕ ਕਹਿ ਰਹੇ ਆ ਪੰਜਾਬ ਦੇ। ਪਰ ਦੂਜਾ ਇੱਕ ਆਪੋਜੀਸ਼ਨ ਦਾ ਆਪਣਾ ਰੋਲ ਹੁੰਦਾ ਕਿ ਜ਼ਮੀਨ ਤੇ ਜਾ ਕੇ ਅਸੀਂ ਐਸਾ ਮਾਹੌਲ ਤਿਆਰ ਕਰੀਏ ਕਿ ਸੱਤਾ ਝੁਕ ਜਾਵੇ, ਪਰ ਕਿਤੇ ਨਜ਼ਰ ਨਹੀਂ ਹੈ ਜ਼ਮੀਨ ਤੇ ਆਪੋਜੀਸ਼ਨ।
ਆਪੋਜੀਸ਼ਨ ਦੇ ਨਾਮ ਤੇ ਦੋ ਲੋਕ ਜਿਹੜੇ ਤੂੰ ਤੇ ਮੈਂ ਛੋਟੇ ਭਾਈ, ਇਹ ਅਸਲੀ ਖੜੇ ਆ। ਤੇਰੇ ਨਾਲ ਵੀ ਵਾਪਰਿਆ ਕੁਛ, ਮੇਰੇ ਨਾਲ ਵੀ ਵਾਪਰਿਆ, ਤੇ ਅਸੀਂ ਆਪੋਜੀਸ਼ਨ ਦੇ ਤੌਰ ਤੇ ਖੜੇ ਅਸੀਂ। ਇਸ ਤਰ੍ਹਾਂ ਮੈਂ ਤਾਂ ਕਹਿੰਦਾ ਹਰੇਕ ਨਾਲ ਹੀ ਕੁਛ ਨਾ ਕੁਛ ਵਾਪਰ ਜਾਵੇ ਤਾਂ ਆਪੋਜੀਸ਼ਨ ਹੋ ਜੀ। ਤੁਸੀਂ ਆਪੋਜੀਸ਼ਨ ਕਹਿੰਦੇ ਪੋਲੀਟੀਕਲ ਸਿਸਟਮ ਦੀ, ਇਹ ਤਾਂ ਸਾਰੇ ਇਕੱਠੇ ਹੈ। ਇਹਨਾਂ ਦਾ ਭੁਲੇਖਾ ਸੀ ਸਾਨੂੰ, ਇਹ ਉਦੋਂ ਵੱਧ ਨਾਲ ਰਲ ਗਏ। ਤਾਂ ਆਪੋਜੀਸ਼ਨ ਨਾਮ ਦੀ ਕੋਈ ਜਿਹੜੀ ਹੈਗੀ ਚੀਜ਼ ਇਸ ਸਟੇਟ ਵਿੱਚ ਕੀ ਮਤਲਬ ਹੈ ਤਾਂ ਹਾਲਤ ਬਾਹਰ ਵੀ ਮਾੜੀ, ਪਰ ਆਪਾਂ ਆਪਦੇ ਘਰ ਦੀ ਗੱਲ ਕਰੀਏ ਕੋਈ ਨਹੀਂ ਹੈਗੀ, ਸਾਰੇ ਇਕੱਠੇ ਨੇ। ਸਾਰੇ ਜਿਹੜੀ ਜਿਸ ਤਰ੍ਹਾਂ ਦੀ ਲੁੱਟਮਾਰ ਹੁਣ ਤੱਕ ਹੋਈ ਪੰਜਾਬ ਦੀ, ਉਹਦੇ ਵਿੱਚ ਸਾਰੇ ਦੇ ਸਾਰੇ ਇਕੱਠੇ। ਤੁਸੀਂ ਵੇਖੋ, ਪਹਿਲਾਂ ਤਾਂ ਸੁਖਬੀਰ ਬਾਦਲ ਨੇ ਮਾਫੀਆਂ ਮੰਗੀਆਂ ਉੱਥੇ ਜਾ ਕੇ ਵੀ ਜਾਣੇ ਅਣਜਾਣੇ ਹੋਈਆਂ ਗਲਤੀਆਂ। ਮੈਂ ਕਹਿੰਦਾ ਜਿਹੜੀਆਂ ਜਾਣੀਆਂ ਹੋਈ ਗਲਤੀਆਂ ਉਹ ਤਾਂ ਦੱਸ ਦਿਓ ਸਾਨੂੰ, ਅਣਜਾਣੀਆਂ ਤੇ ਤਾਂ ਤੁਹਾਨੂੰ ਨਹੀਂ ਪਤਾ ਹੋ ਗਈਆਂ, ਜਾਣੀਆਂ ਤਾਂ ਹੋਣਗੀਆਂ ਜੇ ਕਿਹਾ ਤਾਂ ਉਹਦੇ ਬਾਰੇ ਜਾਣਕਾਰੀ ਤਾਂ ਦੇ ਦਿਓ ਤੁਸੀਂ ਕਿਹੜੀ ਕੀਤੀਆਂ ਸੀ। ਹੁਣ ਸੁਖਦੇਵ ਸਿੰਘ ਢੀਂਡਸਾ ਜੀ ਪਹੁੰਚੇ ਹੋਏ ਕੱਲ੍ਹ, ਉਹ ਉੱਥੇ ਕਹਿੰਦੇ ਵੀ ਪੰਥ ਨੂੰ ਬਚਾ ਲਓ ਤੇ ਨੌਜਵਾਨਾਂ ਨੂੰ ਅਪੀਲ ਕਰਦੇ ਆ। ਪਰ ਪੰਜਾਬ ਨੂੰ ਬਚਾਉਣ ਦੀ ਆਪਾਂ ਗੱਲ ਨਹੀਂ ਕਰਨੀ, ਪੰਥ ਕੋਈ ਵੱਖਰਾ ਹੈਗਾ? ਅਸੀਂ ਇਕੱਠੇ ਸਾਰੇ ਵਸਦੇ ਹਾਂ ਦੁਨੀਆ ਤੇ। ਪੰਥ ਤਾਂ ਬਚ ਹੀ ਜਾਊਗਾ ਜੇ ਪੰਜਾਬ ਬਚੂਗਾ। ਅੱਜ ਵੀ ਉਸੇ ਹੀ ਭਾਸ਼ਾ ਦੇ ਵਿੱਚ ਗੱਲ ਕਰਕੇ ਫਿਰ ਪੰਜਾਬ ਨੂੰ ਜਿਹੜਾ ਇੱਕ ਪਾਸੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਤੇ ਨੌਜਵਾਨੀ ਨੂੰ ਅਪੀਲ ਕਰਾ ਰਹੇ ਆ ਵੀ ਜਿਹੜਾ ਨੌਜਵਾਨ ਜਿਹੜਾ ਬਚਾਵੇ। ਕੌਣ ਬਚਾਉਣ? ਇਹਦਾ ਮਤਲਬ ਪਰਮਿੰਦਰ ਢੀਂਡਸੇ ਹੋਰੀ ਬਚਾਉਣ, ਹੋਰ ਤਾਂ ਨੌਜਵਾਨ ਘਰੇ ਕੋਈ ਜੰਮੇ ਨਹੀਂ ਹੈਗੇ ਇਸ ਦੁਨੀਆ ਤੇ, ਇਹਨਾਂ ਦੇ ਘਰੇ ਜੰਮੇ ਹੋਈ ਬਚਾਉਣਗੇ। ਤੁਸੀਂ ਅੱਜ ਤੀਹ ਤੀਹ ਚਾਲੀ ਚਾਲੀ ਸਾਲ ਕਰਕੇ ਜਿਹੜੀ ਰਾਜਨੀਤੀਆਂ ਪੰਜਾਬ ਦਾ ਬੇੜਾ ਗਰਕ ਕਰਕੇ ਮਾਫੀਆਂ ਮੰਗਦੇ ਆ, ਤੇ ਤੁਹਾਡੇ ਘਰੇ ਜੰਮਿਆ ਤੋਂ ਅਸੀਂ ਕੀ ਇਤਬਾਰ ਕਰਾਂਗੇ? ਅੱਜ ਹੁਣ ਅਸੀਂ ਇਹਨਾਂ ਦੀ ਕਮਾਂਡ ਮੰਨੀਏ ਤੋ ਨਾ ਮੈਂ ਕਹਿੰਦਾ ਹੁੰਦਾ ਸੀ ਜਿਹੜੇ ਲੋਕ ਹੈ ਕੁਝ ਡਿਲੀਵਰ ਕਰਦੇ ਆ ਨਾ, ਰੱਬ ਇਹਨਾਂ ਨੂੰ ਆਵਾਜ਼ਾਂ ਮਾਰਦਾ। ਦੁੱਖ ਹੁੰਦਾ ਇਹ ਜੀ ਗੱਲ ਕਈ ਵਾਰੀ ਜਦੋਂ ਕਹਿੰਦੇ ਆ, ਪਰ ਕੁਛ ਨਾ ਕੁਛ ਸ਼ਰਮ ਤਾਂ ਕਰ ਲਓ, ਕੁਛ ਤਾਂ ਕੁਛ ਤਾਂ ਵੇਖ ਲਓ ਵੀ ਤੁਸੀਂ ਬਰਬਾਦ ਕੀਤਾ ਪੰਜਾਬ, ਹੁਣ ਤੁਸੀਂ ਬਚਾਓਗੇ? ਕੁਛ ਤਾਂ ਆਰਾਮ ਕਰ ਲਓ ਥੋੜਾ ਜਿਹਾ, ਕੁਛ ਜਿਹੜਾ ਇੰਨੀ ਲੁੱਟ ਮਾਰ ਕੀਤੀ ਹੈ ਇਹਨੂੰ ਇੰਜੋਏ ਕਰ ਲਓ, ਖਾ ਪੀ ਲਓ ਕੁਛ, ਜ਼ਿੰਦਗੀ ਤੇ ਪਤਾ ਨਹੀਂ ਕਦੋਂ ਚਲੇ ਜਾਣਾ, ਮੌਕਾ ਦੇ ਦਿਓ ਕੁਛ ਨਵੇਂ ਲੋਕਾਂ ਨੂੰ।
ਇੱਕ ਇੱਕ ਮੈਂ ਸਵਾਲ ਵਾਰ-ਵਾਰ ਮੈਂ ਕਰ ਰਿਹਾ, ਸਾਰਿਆਂ ਨੂੰ ਹੀ ਕਰ ਰਿਹਾ ਤਕਰੀਬਨ, ਜਿਨ੍ਹਾਂ ਨਾਲ ਵੀ ਗੱਲ ਕਰ ਰਿਹਾ, ਜਿਨ੍ਹਾਂ ਨੂੰ ਪਤਾ ਹੈ ਕਿ ਅੱਗੇ ਕੀ ਹੋਣਾ ਤੇ ਪਿੱਛੇ ਕੀ ਹੁੰਦਾ ਰਿਹਾ, ਉਹ ਆ ਮਾਫੀਆ। ਇਹ ਸ਼ਰਾਬ ਮਾਫੀਆ ਕਦੋਂ ਖਤਮ ਹੋਊਗਾ, ਜਾਂ ਕੋਈ ਉਮੀਦ ਲਾ ਦੇਣ ਲੋਕ ਕਿ ਨਹੀਂ ਇਹ ਤਾਂ ਹੋ ਹੀ ਨਹੀਂ ਸਕਦਾ ਖਤਮ, ਕਿਉਂਕਿ ਸ਼ਰਾਬ ਨਾਲ ਬਹੁਤ ਕੁਝ ਵਿਗੜਿਆ ਪੰਜਾਬ ਦਾ।
ਕਿਹੜਾ ਮਾਫੀਆ ਹੋਰ ਖਤਮ ਹੋ ਗਿਆ? ਤੁਸੀਂ ਮਾਫੀਆ ਤਾਂ ਹਰ ਚੀਜ਼ ਦਾ ਮਾਫੀਆ ਹੈਗਾ, ਸ਼ਰਾਬ ਦਾ, ਫਰੌਤੀਆਂ ਦਾ, ਚਿੱਟੇ ਦਾ, ਕਿਹੜਾ ਮਾਫੀਆ ਖਤਮ ਹੋ ਗਿਆ? ਕਿਉਂਕਿ ਇਹਦੀ ਜਿਹੜੀ ਜੜ ਹੈ ਉਹ ਇੱਕੋ ਥਾਂ ਤੇ ਜਾਂਦੀ ਪਿੱਛੇ, ਇਹਦਾ ਜਿਹੜਾ ਮੂਲ ਆ ਸੱਤਾ ਦੇ ਵਿੱਚ ਹੈਗਾ, ਤਾਂ ਇਸ ਕਰਕੇ ਖਤਮ ਕਿਵੇਂ ਹੋ ਸਕਦਾ? ਜਿੰਨਾ ਚਿਰ ਪੋਲੀਟੀਕਲ ਲੋਕ ਜਿਹੜੇ ਹੈਗੇ ਆ ਜਾਂ ਆਪਣੀ ਪੋਲੀਟੀਕਲ will ਨੂੰ ਜਿਹੜਾ ਹੈ ਸਟਰੋਂਗ ਨਹੀਂ ਕਰਨਗੇ, ਇਮਾਨਦਾਰੀ ਨਹੀਂ ਰੱਖਣਗੇ, ਆਪਦੇ ਨਿੱਜ ਨਹੀਂ ਪਾਲਣਗੇ, ਆਪਦੀਆਂ ਫੈਕਟਰੀਆਂ ਨਹੀਂ ਚਲਾਉਣਗੇ। ਇੱਥੇ ਤਾਂ ਕੁਝ ਮੰਤਰੀਆਂ ਨੇ ਆਪਦੇ ਮੁੰਡੇ ਭਰਤੀ ਕਰਾ ਛੱਡੇ ਆ ਪੰਜਾਹ ਪੰਜਾਹ ਹਜ਼ਾਰ ਰੁਪਈਆਂ ਦੇ, ਤੁਸੀਂ ਸੁਣਿਆ ਹੋਣਾ, ਠੀਕ ਹੈ, ਵੀ ਅਜੇ ਕੋਈ ਭੁੱਖ ਦੀ ਜਿਹੜੀ ਕਸਰ ਹੈ, ਕੋਈ ਕੋਈ ਅਜੇ ਕਮੀ ਪੇਸ਼ੀ ਹੈ ਜਿਹੜਾ ਤੁਸੀਂ ਲੋਕਾਂ ਬਾਰੇ ਤਾਂ ਕਦੇ ਸੋਚਦੇ ਨਹੀਂ, ਜੇ ਨੌਕਰੀਆਂ ਵੀ ਚਾਹੀਦੀਆਂ ਤੁਹਾਡੇ ਪੁੱਤਾਂ ਨੂੰ। ਜੇ
ਪਰ ਵੀਹ ਸੌ ਬਾਈ ਤੋਂ ਪਹਿਲਾਂ ਤੇ ਕਈ ਸਕੂਟਰੀਆਂ ਤੇ ਵੀ ਪ੍ਰਚਾਰ ਕਰਦੇ ਰਹੇ ਆ, ਜਿੱਥੇ ਖੜੇ ਆ ਸੰਗਰੂਰ 'ਚ।
ਹਾਂ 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 ਉਹ ਉਹਦੇ ਉਹਦੇ ਬਾਰੇ ਮੈਂ ਇੱਥੇ ਹੁਣ ਕਿਉਂਕਿ ਮੈਨੂੰ ਪੰਜ ਮਹੀਨੇ ਹੋ ਗਏ, ਇੱਕ ਵਾਰੀ ਮੌਕਾ ਵੀ ਮਿਲਿਆ ਸੀ, ਮੈਂ ਬੋਲਿਆ ਵੀ ਸੀ, ਸਾਹਮਣੇ ਹੀ ਸੀ, ਕੋਈ ਜਵਾਬ ਨਹੀਂ ਹੈਗਾ। ਜਿੰਨੀ ਕਰਪਸ਼ਨ ਸੰਗਰੂਰ ਦੇ ਵਿੱਚ ਹੋਈ ਵੀ ਹੈ, ਮੈਂ ਇੱਕ ਬੇਨਤੀ ਅੱਜ ਪਹਿਲੀ ਵਾਰੀ ਕਰਨ ਲੱਗਿਆ ਵੀ ਕਿਰਪਾ ਕਰਕੇ ਆਪਣੇ ਦਫ਼ਤਰਾਂ ਦੇ ਵਿੱਚੋਂ ਸ਼ਹੀਦ ਭਗਤ ਸਿੰਘ ਦੀ ਫੋਟੋ ਤੇ ਅੰਬੇਦਕਰ ਦੀ ਫੋਟੋ ਉਤਾਰ ਦਿਓ। ਤੁਹਾਡੀ ਕਰਪਸ਼ਨ ਜਿਹੜੀ ਹੈਗੀ ਬਹੁਤ ਸਿਰੇ ਜਿਹੜੀ ਹੋ ਜਾ ਚੁੱਕੀ ਹੈ, ਇਹਨਾਂ ਨੂੰ ਨਾ ਵਰਤੋ। ਦੁੱਖ ਹੁੰਦਾ, ਪੱਗਾਂ ਦੇ ਰੰਗ ਤਾਂ ਤੁਸੀਂ ਜਿਹੜੇ ਪਤਾ ਨਹੀਂ ਕਦੋਂ ਲਾਹੁਣੇ ਕਿ ਨਹੀਂ ਲਾਹੁਣੇ।
ਪਰ ਇਹਨਾਂ ਦਾ ਤਾਂ ਪਹਿਲਾ ਏਜੰਡਾ ਹੀ ਇਮਾਨਦਾਰੀ ਹੈ।
ਉਹ ਤਾਂ ਪਤਾ ਹੀ ਹੈ ਨਾ ਸਾਰਾ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਤੇ ਪੰਜਾਬ ਦੇ ਲੋਕਾਂ ਨੂੰ ਵੀ ਪਤਾ। ਇਹਦੇ ਬਾਰੇ ਕੋਈ ਵਹਿਮ ਨਹੀਂ। ਅੱਜ ਰਜਿਸਟਰੀਆਂ ਤੇ ਕੀ ਲੱਗਦਾ, ਕੱਲ੍ਹ ਇੱਥੇ ਮੈਂ ਇੱਕ ਮੀਟਿੰਗ 'ਚ ਬੈਠਾ ਸੀ ਤੇ ਉਹ ਲੋਕਾਂ ਦੇ ਵਿੱਚ ਉਹੀ ਮੈਂ ਕਹਿ ਰਿਹਾ ਨਫ਼ਰਤ ਹੈਗੀ ਹੈ, ਖਰਚੇ ਕਈ ਕਈ ਗੁਣਾ ਵੱਡੇ ਕਰਪਸ਼ਨ ਦੇ ਹੋਏ ਵੇ ਹੈ। ਤੇ ਗੱਲਾਂ ਅਸੀਂ ਗੱਲਾਂ ਨਾਲ ਨਹੀਂ ਸੰਦੀਪ ਕੁਛ ਹੁੰਦਾ ਹੁੰਦਾ, ਪ੍ਰੈਕਟੀਕਲ ਤੇ ਲੋਕ ਜਿਹੜੇ ਹੈਗੇ ਆ, ਖਾਸ ਤੌਰ ਤੇ ਸੰਗਰੂਰ ਹੈਗਾ, ਤੇ ਇਹਨਾਂ ਗੱਲਾਂ ਨਾਲ ਜਿਹੜੀ ਹੈਗੀ ਲੋਕਾਂ ਦੀ ਨਫ਼ਰਤ ਵੱਧਦੀ ਹੈ, ਘਟਦੀ ਨਹੀਂ ਹੈਗੀ। ਕਰਪਸ਼ਨ ਦੇ ਪਾਰਟ ਤੇ ਇੱਥੋਂ ਦੀ ਜੇ ਗੱਲ ਕਰੀਏ ਤਾਂ ਉਹ ਲੜਕੀ ਜਿਹੜੀ ਹੈਗੀ ਯੰਗ, ਇੱਥੇ ਲੋਕਾਂ ਨੇ ਇੱਕ ਆਪਦੀ ਧੀ ਭੈਣ ਸਮਝ ਕੇ ਜਿਤਾਈ ਸੀ, ਅੱਜ ਉਹ ਗਲ ਤੱਕ ਕਰਪਸ਼ਨ ਨਾਲ ਡੁੱਬੀ ਹੋਈ ਹੈ। ਕੋਈ ਸ਼ਰਮ ਹੀ ਨਹੀਂ, ਕੋਈ ਘਟਣ ਤੇ ਕਿਸੇ ਨੇ ਬੁਲਾ ਲਿਆ ਪੈਟਰੋਲ ਪੰਪ ਵਾਲੇ ਤੇ ਕਹਿੰਦੇ ਜੀ ਪੰਦਰਾਂ ਲੱਖ ਉਹਦੇ ਕੋਲ ਲੈ ਲਿਆ, ਕੁਛ ਕਿਸੇ ਤੋਂ ਕੋਈ ਇਹੋ ਜਿਹੀਆਂ, ਕਿਉਂਕਿ ਲੋਕਲ ਫਿਰਦਾ ਮੈਂ, ਲੋਕ ਇਹ ਬੋਲਦੇ ਇਹ ਡਰਦੇ ਡੁਰਦੇ ਨਹੀਂ ਸੰਗਰੂਰ ਵਾਲੇ।
ਤੁਹਾਨੂੰ ਇਹ ਗੱਲਾਂ ਕਿੱਥੋਂ ਪਤਾ ਲੱਗੀਆਂ?
ਮੇਰੇ ਕੋਲ ਤਾਂ ਬਹੁਤ ਕੁਝ ਹੈ, ਇਲੈਕਸ਼ਨ ਮਾੜਾ ਜਿਹਾ ਆ ਜਾਣ ਦਿਓ, ਨੇੜੇ ਹੋ ਜਾਣ ਦਿਓ, ਤੇ ਮੈਂ ਤਾਂ ਇਹਨਾਂ ਸਾਰਿਆਂ ਬਾਰੇ ਆਮ ਬਾਰੇ ਨਹੀਂ ਕਿਤੇ ਗੱਲ ਕਰਦੇ ਵੀ aam aadmi party ਦੇ ਖਿਲਾਫ ਆਏ ਹਾਂ, ਅਸੀਂ ਸਿਸਟਮ ਦੇ ਖਿਲਾਫ ਆਏ ਹਾਂ। ਸਿਸਟਮ ਦੇ ਵਿੱਚ ਜਿਹੜਾ ਹੈਗਾ ਬਿਲਕੁਲ ਸਾਰੀਆਂ ਦੀਆਂ ਸਾਰੀਆਂ ਪਾਰਟੀਆਂ, ਜਿਵੇਂ ਮੈਂ ਸੁਖਦੇਵ ਸਿੰਘ ਢੀਂਡਸੇ ਦੀ ਗੱਲ ਕੀਤੀ ਸੀ, ਬਾਦਲ ਦੇ ਸੁਖਬੀਰ ਦੀ ਗੱਲ ਕੀਤੀ ਹੈ, ਇੱਥੇ ਰਾਜਨੀਤੀ ਕਰਨ ਕਾਂਗਰਸੀ ਵੀ ਆਉਣਗੇ। ਆ ਹੁਣੇ ਗੱਲ ਕਰ ਰਹੇ ਸੀ ਰਾਜਾ ਵੜਿੰਗ ਆਉਂਦਾ, ਪਰ ਚੰਗੀ ਗੱਲ ਹੈ ਲੋਕ ਇੱਥੋਂ ਦੇ ਜਾਗਦੇ ਆ। ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੇ ਜਿਹੜੇ ਮੁਲਜ਼ਮ ਹੈ, ਜਿਹੜੇ ਜਿਹੜੇ ਦੋਸ਼ੀ ਹੈ ਸਿੱਧੇ, ਜਿਹੜੇ ਕਰਪਸ਼ਨ ਦੇ ਵੀ, ਕਤਲਾਂ ਦੇ ਵੀ ਜਿਹੜੇ ਆ, ਉਹੋ ਜਿਹੇ ਦੋਸ਼ੀਆਂ ਨੂੰ ਅਸੀਂ ਇੱਥੇ ਸਟੇਜ ਸਟੇਜਾਂ ਚੜ੍ਹਨ ਦਿਆਂਗੇ।
ਤੁਸੀਂ ਸੰਗਰੂਰ 'ਚ ਕੈਂਡੀਡੇਟ ਬਣ ਕੇ ਆਉਣ ਵਾਲੇ ਦਿਨਾਂ 'ਚ ਘੇਰਨਾ ਹੈ ਜਾਂ ਫਿਰ ਕੈਂਡੀਡੇਟ ਬਣਾ ਬਿਨਾਂ ਬਣਿਆ ਹੀ ਘੇਰ ਲੈਣਾ ਉਹਨਾਂ?
ਨਹੀਂ, ਘੇਰੇ ਤਾਂ ਹੋਈ ਹੈ। ਕੈਂਡੀਡੇਟ ਦਾ ਜੇ ਬਣਨ ਦਾ ਕੋਈ ਹਾਲਾਤ ਬਣਦੇ ਹੋਣਗੇ, ਲੋਕਾਂ ਦੀ ਕੋਈ ਆਵਾਜ਼ ਹੋਊਗੀ ਤਾਂ ਕੀ ਦਿੱਕਤ ਹੈ? ਕੈਂਡੀਡੇਟ ਬਣਨ ਵਿੱਚ ਕੀ ਦਿੱਕਤ ਹੈ? ਜਿੰਨਾ ਚਿਰ ਕੈਂਡੀਡੇਟ ਲੋਕ ਨਵੇਂ ਨਹੀਂ ਬਣਨਗੇ, ਹੋਰ ਹੱਲ ਵੀ ਸਾਡੇ ਕੋਲ ਕੀ ਹੈਗਾ? ਤੇ ਇਸ ਕਰਕੇ ਕੋਈ ਗੱਲ ਨਹੀਂ, ਇਹ ਵੀ ਸਮਾਂ ਆਇਆ ਖੜਾ, ਇਹਦੇ ਤੇ ਵੀ ਤਜਰਬਾ ਕਰਾਂਗੇ। ਪਰ ਲੋਕ ਆਵਾਜ਼ ਜਿਹੜੀ ਹੈਗੀ ਹੈ, ਜਿੰਨਾ ਚਿਰ ਲੋਕਾਂ ਨੂੰ ਆਪਣੀ ਵੋਟ ਦੀ ਅਹਿਮੀਅਤ ਨਹੀਂ ਪਤਾ ਲੱਗਦਾ, ਆਪਣੀ ਮਾਲਕੀ ਦਾ ਨਹੀਂ ਪਤਾ ਲੱਗਦਾ, ਅਸੀਂ ਇਹੀ ਜਗਾਉਂਦੇ ਜਾ ਕੇ, ਅਸੀਂ ਕਹਿੰਦੇ ਵੋਟ ਵੋਟ ਜਿਹਨੂੰ ਪਾਉਣੀ ਪਾ ਦਿਆ ਜੇ। ਇੱਕ ਤਾਂ ਦੁਸ਼ਮਣ ਜਿਹੜੇ ਹੈਗੇ ਆ ਉਹਨਾਂ ਨੂੰ ਪਛਾਣ ਲਓ, ਉਹ ਸਾਰਾ ਸਿਆਸੀ ਸਿਸਟਮ ਤੁਹਾਡਾ ਦੁਸ਼ਮਣ ਹੈ। ਇਹ ਸੰਗਰੂਰ ਦੀ ਵੋਟ ਜਿਹੜੀ ਹੈ, ਇਲੈਕਸ਼ਨ ਹੈ, ਸਿਆਸਤ ਬਨਾਮ ਜਿਹੜਾ ਸੰਗਰੂਰ ਦੇ ਲੋਕ ਹੋਣੀ ਚਾਹੀਦੀ ਹੈ। ਜੇ ਲੋਕ ਜਾਗੇ ਹੋਣ, ਵੋਟ ਤੁਸੀਂ ਜਿਹਨੂੰ ਮਰਜ਼ੀ ਪਾ ਦਿਓ, ਇਹਨਾਂ ਨੂੰ ਨਹੀਂ ਪਾਉਣੀ ਨਾ। ਨੋਟਾ ਦਾ ਬਟਨ ਦੀ ਆਪਸ਼ਨ ਹੈਗੀ ਹੈ, ਕੋਈ ਚੰਗੇ ਬੰਦੇ ਇੱਥੇ ਸੰਗਰੂਰ ਏਰੀਏ ਚੋਂ ਵੀ ਰਾਇਤ ਖੜੇ ਹੋ ਸਕਦੇ ਆ, ਅਸੀਂ ਆਪ ਕਹਿ ਦਿਆਂਗੇ। ਜੇ ਮੈਂ ਵੀ ਇੱਥੇ ਤੁਰਿਆ ਫਿਰਦਾ, ਤੁਹਾਨੂੰ ਲੱਗਦਾ ਵੀ ਕਿਤੇ ਮੇਰੀ ਗੱਲ ਠੀਕ ਹੈ, ਤੇ ਜੇ ਮੈਂ ਇਹਦੇ ਵਿੱਚ ਆਉਂਗਾ ਤੇ ਤੁਸੀਂ ਮੇਰੇ ਤੇ ਵਿਚਾਰ ਕਰ ਸਕਦੇ ਹੋ। ਤੁਸੀਂ ਮਤਲਬ ਨਵੀਂ ਆਪਸ਼ਨ ਤਾਂ ਲਾਓਗੇ ਨਾ, ਨਾਲੇ ਸੰਗਰੂਰ ਵਾਲੇ ਲੈਂਦੇ, ਹੋਰ ਹੱਲ ਕੀ ਹੈ? ਜੇ ਤਾਂ ਸਾਡੇ ਕੋਲ ਕੋਈ ਆਪਸ਼ਨ ਆ ਪਹਿਲਾਂ ਚ ਹੋਵੇ ਵੀ ਆਹ ਠੀਕ ਹੈ, ਫਿਰ ਤਾਂ ਵਰਤੋ। ਉਹ ਉਹ ਤਾਂ ਤੁਹਾਡੇ ਸਾਹਮਣੇ ਸਾਰਾ ਕੁਝ ਉਜੜਿਆ ਹੋਇਆ ਪੰਜਾਬ, ਇਹ ਗੱਲ ਦੀ ਗਵਾਹੀ ਹੈ। ਤਾਂ ਸਾਨੂੰ ਨਵੀਂ ਆਪਸ਼ਨਾਂ ਲੈਣੀਆਂ ਪੈਣਗੀਆਂ। ਮੌਕਾ ਆਊਗਾ ਤਾਂ ਇਸ ਮੈਦਾਨ ਵਿੱਚ ਵੀ ਕੁੱਦੇ ਤੋਂ ਬਿਨਾਂ ਹੁਣ ਕੋਈ ਗੁਜ਼ਾਰਾ ਨਹੀਂ ਹੈ। ਪਰ ਉਹ ਡਿਸੀਜਨ ਜਿਹੜਾ ਹੈਗਾ, ਨਾਲ ਜਿਹੜੇ ਲੋਕ ਸਾਰੇ ਇਕੱਠੇ ਹੋ ਕੇ ਤੁਰੇ ਹੋਏ ਆ, ਉਹਨਾਂ ਦੇ ਵਿਚਾਰ ਅਧੀਨ ਹੈ। ਆਉਣ ਵਾਲੇ ਥੋੜ੍ਹੇ ਦਿਨਾਂ 'ਚ ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ।
ਜੀ, ਬਹੁਤ ਸ਼ੁਕਰੀਆ। ਤਾਂ ਤੁਸੀਂ ਸੁਣਿਆ, ਇਹਨਾਂ ਨੇ ਆਪਣੇ ਵਿਚਾਰ ਰੱਖੇ ਹੈ ਕਿ ਸਾਰੇ ਮਾਮਲੇ 'ਚ ਹੋਇਆ ਕੀ ਹੈ, ਪਿਛੋਕੜ ਕੀ ਹੈ ਤੇ ਆਉਣ ਵਾਲੇ ਸਮੇਂ 'ਚ ਸੰਭਾਵਨਾਵਾਂ ਕੀ ਨੇ। ਸਾਰੀ ਗੱਲਬਾਤ ਕੀਤੀ ਹੈ ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Sangrur.